ਤੇ ਆਪਣੇ ਚੈਨਲ ਤੋਂ ਅੱਜ ਲਾਈਵ ਹੋਇਆ ਥੋੜ੍ਹਾ, ਤੇ ਦੋ ਕੁ ਲਾਈਨਾਂ ਸੁਣਾਉਣੇ ਆ ਤੁਹਾਨੂੰ। ਤੇ ਇੱਕ ਆਪਣੇ ਚੈਨਲ ਨੂੰ subscribe ਕਰ, ਥੋੜ੍ਹੇ subscribe ਦੀ ਲੋੜ ਆ ਗਈ, 100 ਕੁ ਘੱਟ ਆਪਣਾ 1000 ਤੋਂ। ਤੇ ਦੋ ਕੁ ਲਾਈਨਾਂ ਤੁਹਾਨੂੰ ਸੁਣਾਉਣੇ ਆ ਗਾਣੇ ਦੀਆਂ, ਤੇ ਵੀਡੀਓ ਸ਼ੇਅਰ ਕਰਿਓ। ਹੋ ਮੈਨੂੰ ਪਤਾ ਹੁਣ ਤੈਨੂੰ ਸਾਡੀ ਨੀ ਲੋੜ ਕਿੱਥੇ ਰਹਿ ਗਈ। ਹਾਏ ਦਿਲ ਕਮਲਾ ਹੀ ਜਾਣੇ, ਹਾਏ ਨੀ ਕਿੱਥੋਂ ਮਾਰ ਪੈ ਗਈ। ਹੋ ਦਿਲ ਕਮਲਾ ਹੀ ਜਾਣੇ, ਹਾਏ ਨੀ ਕਿੱਥੋਂ ਮਾਰ ਪੈ ਗਈ। ਪਹਿਲਾਂ ਨਬਜ਼ ਰੁਕਣੇ ਤੋਂ ਆ ਜਾ, ਨੀ ਫੇਰ ਜਿੱਥੇ ਮਰਜ਼ੀ ਰਹੀਂ। ਸਾਨੂੰ ਕੇਰਾਂ ਪਹਿਲਾਂ ਵਰਗੇ ਬਣਾ ਜਾ, ਨੀ ਫੇਰ ਜਿੱਥੇ ਮਰਜ਼ੀ ਰਹੀਂ। ਹੋ ਮੋੜੀਂ ਹੱਸਦਾ ਜਿਹਾ ਚਿਹਰਾ, ਛੱਡੇ ਤੇਰੇ ਪਿੱਛੇ ਯਾਰ ਨੀ। ਤੋੜਿਆ ਰੱਬ ਤੋਂ ਵੀ ਵੱਧ ਸਾਡਾ ਤੈਂ ਕੀਤਾ ਇਤਬਾਰ ਨੀ। ਤੋੜਿਆ ਰੱਬ ਤੋਂ ਵੀ ਵੱਧ ਸਾਡਾ, ਹਾਏ ਕੀਤਾ ਇਤਬਾਰ ਨੀ। ਭਾਵੇਂ ਹੋਰ ਕੋਈ ਬਹਾਨਾ ਆ ਕੇ ਲਾ ਜਾ, ਨੀ ਫੇਰ ਜਿੱਥੇ ਮਰਜ਼ੀ ਰਹੀਂ। ਸਾਨੂੰ ਕੇਰਾਂ ਪਹਿਲਾਂ ਵਰਗੇ ਬਣਾ ਜਾ, ਨੀ ਫੇਰ ਜਿੱਥੇ ਮਰਜ਼ੀ ਰਹੀਂ। ਹਾਂਜੀ, ਆਪਣੀ ਕਲਮ ਚੋਂ ਕੁਝ ਬੋਲ ਨੇ ਤੇ ਕਰਿਓ ਵੀਡੀਓ ਸ਼ੇਅਰ ਤੇ ਲਾਈਕ ਕਰਿਓ। ਧੰਨਵਾਦ ਸਾਰਿਆਂ ਦਾ।